Hello dosto, ਤੁਹਾਡਾ ਸਾਡੇ ਚੈਨਲ 'ਚ ਬਹੁਤ-ਬਹੁਤ ਸਵਾਗਤ ਹੈ। ਸਾਡੇ ਨਾਲ ਜੁੜੇ ਰਹਿਣ ਲਈ, ਬਣੇ ਰਹਿਣ ਲਈ ਤੁਹਾਡਾ ਧੰਨਵਾਦ। ਆਏ ਦਿਨ ਉਸ ਤੋਂ ਨਵੀਂ ਨੋਟੀਫਿਕੇਸ਼ਨ ਦਿੰਦੇ ਹਾਂ, ਭਾਵੇਂ ਉਹ ਕਿਸੇ ਰਿਜ਼ਲਟ ਨੂੰ ਲੈ ਕੇ ਹੋਵੇ, ਟੀਚਰ ਬੇਸ ਕੋਈ ਨਿਊਜ਼ ਹੋਵੇ ਜਾਂ ਫਿਰ ਕੋਈ ਨਵੀਂ ਗੌਰਮੈਂਟ ਜੋਬ ਦੀ ਕੋਈ ਜਾਣਕਾਰੀ ਹੋਵੇ। ਤਾਂ ਸਭ ਤੋਂ ਪਹਿਲਾਂ ਮੈਂ ਦੱਸ ਦਿਆਂ, ਜਿਹੜੇ ਵੀ ਕੈਂਡੀਡੇਟ ਨੇ Pstet 2018-19 ਦੇਣਾ, ਤਾਂ ਆਪਣੇ ਚੈਨਲ ਤੇ ਰਾਤ ਨੂੰ 9 ਤੋਂ 10 ਲਾਈਵ ਕਲਾਸ ਚੱਲਦੀ ਹੈ, ਲਾਈਵ ਮੋਕ ਟੈਸਟ ਉਹਦੇ ਵਿੱਚ ਆਪਾਂ ਸੋਲਵ ਕਰਦੇ ਹਾਂ। ਜਿੰਨੇ ਜ਼ਿਆਦਾ ਮੋਕ ਟੈਸਟ ਨੂੰ ਤੁਸੀਂ ਸੋਲਵ ਕਰੋਗੇ, ਐਗਜ਼ਾਮ ਦੇ ਵਿੱਚ ਅਟੈਂਪਟੇਸ਼ਨ ਉਨੀ ਜ਼ਿਆਦਾ ਹੀ ਤੁਹਾਡੀ ਜਿਹੜੀ ਵਧੀਆ ਹੋਊਗੀ। ਤਾਂ ਹੁਣ ਜਿਹੜੇ ਵੀ ਇਸ ਵੀਡੀਓ ਨੂੰ ਦੇਖ ਰਹੇ ਹੈ, ਮੈਂ ਦੱਸ ਦਿਆਂ ਕਿ ਸਿੱਖਿਆ ਵਿਭਾਗ ਨੇ ਇੱਕ ਵਾਰ ਫਿਰ ਕੀਤਾ ਸਕੂਲਾਂ ਦੇ ਸਮੇਂ ਵਿੱਚ ਪਰਿਵਰਤਨ। ਕਿ ਸਕੂਲਾਂ ਦੇ ਸਮੇਂ ਵਿੱਚ ਜਿਹੜਾ ਪਰਿਵਰਤਨ ਕਰ ਦਿੱਤਾ ਸਿੱਖਿਆ ਵਿਭਾਗ ਨੇ, ਉਹਦਾ ਕਾਰਨ ਕੀ ਹੈ? ਕਾਰਨ ਹੈ ਉਹਦਾ ਕਿ ਜਿਹੜੇ ਟੀਚਰ ਦੂਰ ਦੁਰਾਡੇ ਏਰੀਆ ਤੋਂ, ਜਿਹੜੇ ਦੂਰ ਦੁਰਾਡੇ ਖੇਤਰਾਂ ਤੋਂ ਜਿਹੜੇ ਜੋਬ ਕਰਦੇ ਹੈ, ਉਹਨਾਂ ਨੂੰ ਜਿਹੜਾ ਆਉਣ ਜਾਣ ਦੇ ਵਿੱਚ ਪ੍ਰੋਬਲਮ hundi ਸੀ, ਉਸ ਪ੍ਰੋਬਲਮ ਕਰਕੇ ਟੀਚਰਸ ਯੂਨੀਅਨਾਂ ਵੱਲੋਂ ਜਿਹੜਾ ਸਰਕਾਰ ਨੂੰ ਕਿਹਾ ਗਿਆ ਕਿ ਸਮੇਂ ਵਿੱਚ ਤਬਦੀਲੀ ਕਰ ਦਿਓ। ਤਾਂ ਫਿਰ ਸਰਕਾਰ ਨੇ ਉਹਨਾਂ ਦੀ ਮੰਗ ਨੂੰ ਲੈ ਕੇ ਫਿਰ ਉਹਨਾਂ ਨੇ ਫਿਰ ਇੱਕ ਵਾਰ ਸਿੱਖਿਆ ਵਿਭਾਗ ਨੇ ਜਿਹੜਾ ਇਹਦੇ ਵਿੱਚ ਪਰਿਵਰਤਨ ਕਰ ਦਿੱਤਾ। ਤਾਂ ਕਰਕੇ ਹੁਣ ਆਪਾਂ ਦੇਖਦੇ ਹਾਂ ਸਕੂਲਾਂ ਦੇ ਸਮੇਂ ਵਿੱਚ ਕੀ ਪਰਿਵਰਤਨ ਹੋਇਆ ਹੈ। ਸਿੱਖਿਆ ਵਿਭਾਗ ਨੇ ਦੇਖੋ ਸਕਰੀਨ ਤੇ ਇੱਕ ਵਾਰ ਫਿਰ ਕੀਤਾ ਸਕੂਲਾਂ ਦੇ ਸਮੇਂ ਵਿੱਚ ਪਰਿਵਰਤਨ। ਸਿੱਖਿਆ ਵਿਭਾਗ ਦੇ ਸੁਪਰਡੈਂਟ ਵੱਲੋਂ ਆਦੇਸ਼ ਜਾਰੀ ਕਰ ਦਿੱਤੇ ਹਨ ਕਿ ਪ੍ਰਾਇਮਰੀ ਸਕੂਲਾਂ ਦਾ ਸਮਾਂ 10 ਤੋਂ 3 ਵਜੇ ਤੱਕ ਕਰ ਦਿੱਤਾ ਹੈ ਤੇ ਸੀਨੀਅਰ ਸੈਕੰਡਰੀ, ਹਾਈ ਤੇ ਮਿਡਲ ਸਕੂਲ ਦਾ ਸਮਾਂ 10 ਤੋਂ 3:30 ਵਜੇ ਤੱਕ ਤੈਅ ਕਰ ਦਿੱਤਾ ਹੈ। ਜਦੋਂ ਕਿ ਪਹਿਲਾਂ ਸਮਾਂ ਕੀ ਹੈ ਉਹ ਤੁਹਾਨੂੰ ਪਤਾ ਹੀ ਹੈ। ਹੁਣ ਜਿਹੜਾ 10 ਤੋਂ 3 ਪ੍ਰਾਇਮਰੀ ਸਕੂਲ ਤੇ ਸੀਨੀਅਰ ਸੈਕੰਡਰੀ, ਹਾਈ ਤੇ ਮਿਡਲ ਸਕੂਲ ਦੇ ਵਿੱਚ 10 ਤੋਂ 3:30 ਵਜੇ ਤੱਕ ਤੈਅ ਕੀਤਾ ਗਿਆ ਹੈ। ਦੇਖੋ ਇੱਕ notes ਵੀ ਜਿਹੜਾ ਜਾਰੀ ਹੋਇਆ ਹੈ, ਉਹ notes ਦੇਖੋ ਆ ਰਿਹਾ। ਇਹ notes ਜਿਹੜਾ ਪੰਜਾਬ ਸਰਕਾਰ ਸਿੱਖਿਆ ਵਿਭਾਗ ਵੱਲੋਂ ਦੇਖੋ ਜਿਹੜਾ ਜਾਰੀ ਹੋਇਆ ਹੋਇਆ, ਇਹ notes ਤੁਸੀਂ ਦੇਖ ਸਕਦੇ ਹੋ। ਵਿਸ਼ਾ ਕੀ ਹੈ? ਸਕੂਲ ਦੇ ਸਮੇਂ ਬਦਲਣ, ਸਮਾਂ ਬਦਲਣ ਬਾਰੇ ਇਹ ਵਿਸ਼ਾ ਇਹਦਾ। ਤੇ ਤੁਸੀਂ ਦੇਖੋ ਇਹਦੇ ਵਿੱਚ ਲਿਖਿਆ ਹੋਇਆ ਸਮੂਹ ਪ੍ਰਾਇਮਰੀ ਸਕੂਲ ਸਵੇਰੇ 10 ਵਜੇ ਤੋਂ ਦੁਪਹਿਰ 3:30 ਵਜੇ, 3 ਵਜੇ, ਤੇ ਜਿਹੜਾ ਸਮੂਹ ਮਿਡਲ ਤੇ ਸੀਨੀਅਰ ਸੈਕੰਡਰੀ ਉਹ 10 ਵਜੇ ਤੋਂ ਦੁਪਹਿਰ 3:30 ਵਜੇ, ਪ੍ਰਾਇਮਰੀ 3 ਤੇ ਜਿਹੜਾ ਮਿਡਲ ਸਕੂਲ ਹਾਈ ਹੈ ਉਹ 3:30 ਵਜੇ ਤੱਕ। ਨੈਕਸਟ ਦੇਖੋ ਇਹਨਾਂ ਨੇ ਪੀਰੀਅਡ ਬਾਰੇ ਵੀ ਗੱਲ ਕੀਤੀ ਹੈ, ਪੀਰੀਅਡ ਤੇ ਸਮੇਂ ਬਾਰੇ। ਸਵੇਰ ਦੀ ਸਭਾ ਦੇਖੋ ਸਵੇਰੇ 10 ਤੋਂ 10:10 ਤੱਕ। ਫਿਰ ਦੇਖੋ ਪਹਿਲਾ ਪੀਰੀਅਡ ਸ਼ੁਰੂ ਤੇ ਲਾਸਟ 9ਵਾਂ ਪੀਰੀਅਡ ਜਿਹੜਾ ਦੇਖੋ ਪੂਰਾ ਟਾਈਮ ਟੇਬਲ ਵੀ ਦੱਸਿਆ ਹੋਇਆ ਹੈ। ਤੇ ਲਾਸਟ ਤੇ ਇੱਕ ਲਾਈਨ ਲਿਖੀ ਹੈ, ਉਹ ਹੈ ਕਿ ਜੇਕਰ ਸਰਕਾਰ ਵੱਲੋਂ ਉਕਤ ਸੰਬੰਧੀ ਕੋਈ ਹੋਰ ਹੁਕਮ ਜਾਰੀ ਨਹੀਂ ਕੀਤੇ ਜਾਂਦੇ ਤਾਂ 16 ਜਨਵਰੀ 2019 ਤੋਂ ਸਕੂਲ ਪਹਿਲਾਂ ਵਾਲੇ ਸਮੇਂ ਪਹਿਲਾਂ ਵਾਲਾ ਸਮਾਂ ਸੀ ਕਿ ਸਮੂਹ ਪ੍ਰਾਇਮਰੀ ਦਾ ਸਮਾਂ 9 ਵਜੇ ਤੋਂ 3 ਵਜੇ ਤੱਕ ਅਤੇ ਸਮੂਹ middle, high, senior secondary school ਦਾ ਸਮਾਂ ਸਵੇਰੇ 9 ਵਜੇ ਤੋਂ 3:20 ਤੱਕ ਅਨੁਸਾਰ ਹੀ ਲੱਗਣਗੇ। ਉਹਨਾਂ ਨੇ ਕਿਹਾ ਕਿ ਜੇਕਰ ਸਰਕਾਰ ਵੱਲੋਂ ਉਕਤ ਸੰਬੰਧੀ ਕੋਈ ਹੋਰ ਹੁਕਮ ਨਾ ਜਾਰੀ ਕੀਤੇ ਗਏ ਤਾਂ 16 ਜਨਵਰੀ 2019 ਤੋਂ ਸਕੂਲ ਪਹਿਲਾਂ ਵਾਲੇ ਸਮੇਂ ਅਨੁਸਾਰ ਹੀ ਲੱਗਣਗੇ। ਇਹ ਜਿਹੜੀ ਨਿਊਜ਼ ਅਸੀਂ ਦਿੱਤੀ ਤੁਹਾਨੂੰ, ਇੰਪੋਰਟੈਂਟ ਹੈ, ਸਾਰਿਆਂ ਨੂੰ ਤੁਸੀਂ ਸ਼ੇਅਰ ਕਰ ਦਿਓ ਜਿਹੜੇ ਵੀ ਇਸ ਵੀਡੀਓ ਨੂੰ ਦੇਖ ਰਹੇ ਨੇ। ਹੋਰ ਵੀ ਤੁਹਾਡੇ ਲਈ ਨਿਊਜ਼ ਲੈ ਕੇ ਆਵਾਂਗੇ ਤੇ ਜਿਹੜੇ ਆਪਣੇ Pstet ਦੀਆਂ ਵੀਡੀਓ ਚੱਲ ਰਹੀਆਂ, ਉਹ ਵੀ ਦੇਖੋ। ਬਣੇ ਰਹੋ ਸਾਡੇ ਨਾਲ। ਬਹੁਤ ਬਹੁਤ ਧੰਨਵਾਦ।